ਮੀਤ ਅਨਮੋਲ ਦੀ ਓਸ਼ੋ ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ 99ਆਂ ਦਾ ਫੇਰ। ਇੱਕ ਬਾਦਸ਼ਾਹ ਦਾ ਇੱਕ ਨੌਕਰ ਸੀ, ਨਾਈ ਸੀ ਉਸ ਦਾ। ਉਸ ਦੀ ਮਾਲਿਸ਼ ਕਰਦਾ, ਉਸ ਦੀ ਹਜਾਮਤ ਕਰਦਾ। ਬਾਦਸ਼ਾਹ ਬਹੁਤ ਹੈਰਾਨ ਹੁੰਦਾ ਕਿ ਉਹ ਹਮੇਸ਼ਾ ਬਹੁਤ ਖੁਸ਼, ਬਹੁਤ ਮਜ਼ੇ ਵਿੱਚ, ਬਹੁਤ ਮਸਤ ਰਹਿੰਦਾ ਸੀ। ਉਸ ਨੂੰ 1 ਰੁਪਇਆ ਰੋਜ਼ਾਨਾ ਮਿਲਦਾ ਸੀ। ਬਸ 1 ਰੁਪਏ ਨਾਲ ਉਹ ਬਹੁਤ ਕੁਝ ਖਾਂਦਾ ਪੀਂਦਾ ਅਤੇ ਆਪਣੇ ਦੋਸਤਾਂ ਨੂੰ ਵੀ ਖੁਆਉਂਦਾ ਪਿਆਉਂਦਾ। ਸਸਤੇ ਜ਼ਮਾਨੇ ਦੀ ਗੱਲ ਸੀ। ਰਾਤ ਨੂੰ ਜਦੋਂ ਉਹ ਸੌਂਦਾ ਤਾਂ ਉਸ ਕੋਲ ਇੱਕ ਪੈਸਾ ਵੀ ਨਹੀਂ ਹੁੰਦਾ ਸੀ। ਉਹ ਬੇਫਿਕਰ ਹੋ ਕੇ ਸੌਂਦਾ। ਸਵੇਰੇ ਫਿਰ 1 ਰੁਪਇਆ ਮਿਲ ਜਾਂਦਾ ਉਸ ਨੂੰ ਹਜਾਮਤ ਕਰਕੇ। ਉਹ ਬਹੁਤ ਖੁਸ਼ ਸੀ। ਉਹ ਇੰਨਾ ਖੁਸ਼ ਸੀ ਕਿ ਬਾਦਸ਼ਾਹ ਨੂੰ ਉਸ ਨਾਲ ਈਰਖਾ ਹੋਣ ਲੱਗ ਪਈ। ਬਾਦਸ਼ਾਹ ਵੀ ਇੰਨਾ ਖੁਸ਼ ਨਹੀਂ ਸੀ। ਖੁਸ਼ੀ ਕਿੱਥੇ, ਉਦਾਸੀ ਅਤੇ ਚਿੰਤਾਵਾਂ ਦੇ ਬੋਝ ਦੇ ਪਹਾੜ ਉਸ ਦੇ ਸਿਰ ਉੱਤੇ ਸਨ। ਉਸ ਨੇ ਪੁੱਛਿਆ ਨਾਈ ਨੂੰ ਕਿ ਤੇਰੀ ਖੁਸ਼ੀ ਦਾ ਰਾਜ਼ ਕੀ ਹੈ? ਉਸ ਨੇ ਕਿਹਾ, ਹਜ਼ੂਰ, ਮੈਂ ਤਾਂ ਕੁਝ ਨਹੀਂ ਜਾਣਦਾ, ਮੈਂ ਕੋਈ ਬਹੁਤਾ ਬੁੱਧੀਮਾਨ ਨਹੀਂ ਹਾਂ, ਪਰ ਜਿਸ ਤਰ੍ਹਾਂ ਤੁਸੀਂ ਮੈਨੂੰ ਖੁਸ਼ ਵੇਖ ਕੇ ਹੈਰਾਨ ਹੁੰਦੇ ਹੋ, ਮੈਂ ਤੁਹਾਨੂੰ ਵੇਖ ਕੇ ਹੈਰਾਨ ਹਾਂ ਕਿ ਤੁਹਾਡੇ ਉਦਾਸ ਹੋਣ ਦਾ ਕਾਰਨ ਕੀ ਹੈ। ਮੇਰੇ ਕੋਲ ਤਾਂ ਕੁਝ ਨਹੀਂ ਹੈ ਤੇ ਮੈਂ ਖੁਸ਼ ਹਾਂ। ਤੁਹਾਡੇ ਕੋਲ ਸਭ ਕੁਝ ਹੈ ਤੇ ਤੁਸੀਂ ਖੁਸ਼ ਨਹੀਂ ਹੋ। ਤੁਸੀਂ ਮੈਨੂੰ ਜ਼ਿਆਦਾ ਹੈਰਾਨ ਕਰਦੇ ਹੋ। ਮੈਂ ਖੁਸ਼ ਹਾਂ ਕਿਉਂਕਿ ਖੁਸ਼ ਹੋਣਾ ਸੁਭਾਵਿਕ ਹੈ, ਹੋਰ ਹੋਣ ਨੂੰ ਹੈ ਹੀ ਕੀ। ਬਾਦਸ਼ਾਹ ਦਾ ਮਨ ਹੋਰ ਜ਼ਿਆਦਾ ਈਰਖਾ ਨਾਲ ਭਰ ਗਿਆ। ਬਾਦਸ਼ਾਹ ਨੇ ਆਪਣੇ ਵਜ਼ੀਰ ਨੂੰ ਇੱਕ ਦਿਨ ਕਿਹਾ ਕਿ ਇਸ ਦਾ ਭੇਦ ਪਤਾ ਕਰਨਾ ਪਵੇਗਾ। ਇਹ ਨਾਈ ਇੰਨਾ ਖੁਸ਼ ਹੈ ਕਿ ਮੇਰੇ ਮਨ ਵਿੱਚ ਈਰਖਾ ਦੀ ਅੱਗ ਬਲਦੀ ਹੈ ਕਿ ਇਸ ਤੋਂ ਵਧੀਆ ਤਾਂ ਮੈਂ ਵੀ ਨਾਈ ਹੀ ਹੁੰਦਾ। ਇਹ ਬਾਦਸ਼ਾਹ ਬਣ ਕੇ ਕਿਉਂ ਫਸ ਗਿਆ? ਨਾ ਰਾਤ ਨੂੰ ਨੀਂਦ, ਨਾ ਦਿਨ ਨੂੰ ਚੈਨ ਅਤੇ ਚਿੰਤਾਵਾਂ ਹਰ ਰੋਜ਼ ਵਧਦੀਆਂ ਹੀ ਜਾਂਦੀਆਂ ਹਨ। ਘਟਣਾ ਤਾਂ ਦੂਰ ਦੀ ਗੱਲ ਹੈ। ਇੱਕ ਸਮੱਸਿਆ ਹੱਲ ਕਰੋ, 10 ਹੋਰ ਖੜੀਆਂ ਹੋ ਜਾਂਦੀਆਂ ਹਨ। ਇਸ ਨਾਈ ਦੀ ਖੁਸ਼ੀ ਮੈਨੂੰ ਚੁੱਭਦੀ ਹੈ। ਵਜ਼ੀਰ ਨੇ ਕਿਹਾ, ਸ਼੍ਰੀਮਾਨ, ਤੁਸੀਂ ਘਬਰਾਓ ਨਾ, ਮੈਂ ਉਸ ਨਾਈ ਨੂੰ ਠੀਕ ਕਰ ਦਿੰਦਾ ਹਾਂ। ਮੰਤਰੀ ਗਣਿਤ ਵਿੱਚ ਪੂਰਾ ਨਿਪੁੰਨ ਸੀ। ਬਾਦਸ਼ਾਹ ਨੇ ਕਿਹਾ, ਤੁਸੀਂ ਕੀ ਕਰੋਗੇ? ਉਸ ਨੇ ਕਿਹਾ, ਕੁਝ ਖਾਸ ਨਹੀਂ, ਤੁਸੀਂ ਬਸ 2-4 ਦਿਨ ਉਡੀਕ ਕਰੋ। ਉਸ ਨੇ 99 ਸਿੱਕੇ ਇੱਕ ਥੈਲੀ ਵਿੱਚ ਪਾ ਕੇ ਰਾਤ ਨੂੰ ਨਾਈ ਦੇ ਘਰ ਸੁੱਟ ਦਿੱਤੇ। ਜਦੋਂ ਨਾਈ ਸਵੇਰੇ ਉੱਠਿਆ ਤਾਂ ਉਸਨੇ ਸਿੱਕੇ ਗਿਣੇ, 99। ਬਸ ਉਦੋਂ ਹੀ ਉਹ ਚਿੰਤਤ ਹੋ ਗਿਆ। ਉਸਨੇ ਕਿਹਾ, ਬਸ ਅੱਜ 1 ਰੁਪਇਆ ਮਿਲ ਜਾਵੇ ਤਾਂ 100 ਪੂਰੇ ਹੋ ਜਾਣਗੇ। ਖਾਣ ਪੀਣ ਨੂੰ ਰਹਿਣ ਦੇਵਾਂਗਾ, ਅੱਜ ਵਰਤ ਹੀ ਰੱਖ ਲਵਾਂਗਾ। ਬਸ ਫਿਰ ਕੀ ਸੀ, ਰੌਲਾ ਸ਼ੁਰੂ ਹੋ ਗਿਆ।
ਕਦੇ ਉਸਨੇ ਇਕੱਠਾ ਕਰਨ ਬਾਰੇ ਸੋਚਿਆ ਹੀ ਨਹੀਂ ਸੀ, ਨਾ ਹੀ ਉਸ ਕੋਲ ਇਕੱਠਾ ਕਰਨ ਦੀ ਸਹੂਲਤ ਹੀ ਸੀ। 1 ਰੁਪਇਆ ਮਿਲਦਾ ਸੀ ਜੋ ਉਸ ਦੀਆਂ ਲੋੜਾਂ ਲਈ ਕਾਫੀ ਸੀ। ਕੱਲ੍ਹ ਦੀ ਕਦੇ ਉਸ ਨੂੰ ਚਿੰਤਾ ਹੀ ਨਹੀਂ ਸੀ। ਕੱਲ੍ਹ ਨੇ ਕਦੇ ਉਸ ਦੇ ਮਨ ਉੱਤੇ ਪਰਛਾਵਾਂ ਨਹੀਂ ਪਾਇਆ ਸੀ। ਉਹ ਅੱਜ ਵਿੱਚ ਹੀ ਜਿਉਂਦਾ ਸੀ। ਅੱਜ ਪਹਿਲੀ ਵਾਰ ਮਨ ਵਿੱਚ ਕੱਲ੍ਹ ਦਾ ਖਿਆਲ ਉੱਠਿਆ। 99 ਕੋਲ ਸਨ, 100 ਕਰਨ ਵਿੱਚ ਦੇਰੀ ਹੀ ਕਿੰਨੀ ਕੁ ਸੀ। ਸਿਰਫ ਇੱਕ ਦਿਨ ਲਈ ਦੁੱਖ ਝੱਲਣਾ ਸੀ, ਕੀ ਹੋ ਗਿਆ ਸੀ? ਉਸ ਦਿਨ ਭੁੱਖਾ ਹੀ ਰਿਹਾ। ਪਰ ਅਗਲੇ ਦਿਨ ਜਦੋਂ ਉਹ ਆਇਆ ਬਾਦਸ਼ਾਹ ਦੇ ਪੈਰ ਦਬਾਉਣ, ਤਾਂ ਉਹ ਖੁਸ਼ ਨਹੀਂ ਸੀ, ਉਦਾਸ ਸੀ, ਚਿੰਤਤ ਸੀ। ਅੰਦਰ ਕੁਝ ਗਣਿਤ ਚੱਲ ਰਿਹਾ ਸੀ। ਬਾਦਸ਼ਾਹ ਨੇ ਪੁੱਛਿਆ, ਅੱਜ ਤੂੰ ਬਹੁਤ ਚਿੰਤਤ ਲੱਗ ਰਿਹਾ, ਗੱਲ ਕੀ ਹੈ? ਉਸਨੇ ਕਿਹਾ, ਨਹੀਂ ਹਜ਼ੂਰ, ਕੁਝ ਨਹੀਂ, ਸਭ ਕੁਝ ਠੀਕ ਹੈ। ਪਰ ਅੱਜ ਗੱਲਾਂ ਵਿੱਚ ਉਹ ਮਹਿਕ ਨਹੀਂ ਸੀ ਜਿਹੜੀ ਹਮੇਸ਼ਾ ਹੁੰਦੀ ਸੀ। ਸਭ ਕੁਝ ਠੀਕ ਹੈ, ਉਹ ਇੰਜ ਕਹਿ ਰਿਹਾ ਸੀ ਜਿਵੇਂ ਹਰ ਕੋਈ ਕਹਿੰਦਾ ਹੈ ਸਭ ਕੁਝ ਠੀਕ ਹੈ। ਜਦੋਂ ਪਹਿਲਾਂ ਕਹਿੰਦਾ ਸੀ ਤਾਂ ਸਭ ਕੁਝ ਠੀਕ ਹੀ ਸੀ, ਅੱਜ ਰਸਮੀ ਜਿਹਾ ਕਹਿ ਰਿਹਾ ਸੀ। ਬਾਦਸ਼ਾਹ ਨੇ ਕਿਹਾ, ਨਹੀਂ ਨਹੀਂ ਨਹੀਂ, ਮੈਂ ਨਹੀਂ ਮੰਨਦਾ, ਤੂੰ ਉਦਾਸ ਲੱਗ ਰਿਹਾ ਹੈ, ਤੇਰੀ ਅੱਖਾਂ ਵਿੱਚ ਪਹਿਲਾਂ ਵਾਲੀ ਚਮਕ ਨਹੀਂ ਹੈ। ਕੀ ਤੂੰ ਰਾਤ ਨੂੰ ਚੰਗੀ ਤਰ੍ਹਾਂ ਸੁੱਤਾ ਸੀ? ਉਸਨੇ ਕਿਹਾ, ਹੁਣ ਜੇ ਤੁਸੀਂ ਪੁੱਛਦੇ ਹੀ ਹੋ ਤਾਂ ਮੈਂ ਤੁਹਾਡੇ ਨਾਲ ਝੂਠ ਕਿਵੇਂ ਬੋਲ ਸਕਦਾ? ਰਾਤ ਪਲ ਭਰ ਵੀ ਸੌ ਨਹੀਂ ਸਕਿਆ, ਪਰ ਸਭ ਠੀਕ ਹੋ ਜਾਵੇਗਾ, ਇੱਕ ਦਿਨ ਦੀ ਹੀ ਗੱਲ ਸੀ, ਘਬਰਾਓ ਨਾ। ਪਰ ਉਸ ਦੀ ਚਿੰਤਾ ਦਿਨੋਂ ਦਿਨ ਵੱਧਦੀ ਗਈ। ਜਦੋਂ 100 ਪੂਰੇ ਹੋ ਗਏ ਤਾਂ ਉਹ ਸੋਚਣ ਲੱਗਾ ਕਿ ਹੁਣ 100 ਤਾਂ ਹੋ ਹੀ ਗਏ, ਹੁਣ ਹੌਲੀ-ਹੌਲੀ ਹੋਰ ਇਕੱਠੇ ਕਰ ਲਵਾਂ ਤਾਂ ਕਿਸੇ ਦਿਨ ਇਹ 200 ਹੋ ਜਾਣਗੇ। ਹੁਣ ਇੱਕ ਇੱਕ ਕਦਮ ਚੁੱਕਣ ਲੱਗਾ। 15 ਦਿਨਾਂ ਵਿੱਚ ਹੀ ਉਹ ਪੂਰੀ ਤਰ੍ਹਾਂ ਢਿੱਲਾ ਜਿਹਾ ਹੋ ਗਿਆ ਤੇ ਉਸ ਦੀ ਸਾਰੀ ਖੁਸ਼ੀ, ਸਾਰਾ ਆਨੰਦ, ਸਾਰੀ ਮਸਤੀ ਖਤਮ ਹੋ ਗਈ। ਬਾਦਸ਼ਾਹ ਨੇ ਕਿਹਾ, ਹੁਣ ਸੱਚ ਸੱਚ ਦੱਸ, ਮਾਮਲਾ ਕੀ ਹੈ? ਤੂੰ ਤਾਂ ਅਜਿਹਾ ਨਹੀਂ ਸੀ। ਕੀ ਮੇਰੇ ਮੰਤਰੀ ਨੇ ਕੁਝ ਕੀਤਾ? ਇਹ ਸੁਣ ਕੇ ਉਹ ਚੌਂਕ ਗਿਆ ਤੇ ਬੋਲਿਆ, ਕੀ ਮਤਲਬ, ਤੁਹਾਡਾ ਵਜ਼ੀਰ? ਠੀਕ ਹੈ, ਹੁਣ ਮੈਂ ਸਮਝਿਆ। ਅਚਾਨਕ ਮੈਨੂੰ ਮੇਰੇ ਘਰੋਂ ਇੱਕ ਥੈਲੀ ਮਿਲੀ, 99 ਰੁਪਏ ਬਸ। ਉਸੇ ਦਿਨ ਤੋਂ ਮੈਂ ਮੁਸੀਬਤ ਵਿੱਚ ਹਾਂ। ਉਹ ਜ਼ੋਰ ਦੀ ਹੱਸਿਆ, 99ਆਂ ਦਾ ਫੇਰ। ਧੰਨਵਾਦ।